ਸਟਾਰਟ। ਤਿਹਾੜ ਜੇਲ੍ਹ ਤੋਂ ਸ਼ਰਤਾਂ ਸਹਿਤ ਜ਼ਮਾਨਤ ਉੱਤੇ ਬਾਹਰ ਆਉਣ ਅਤੇ ਉਸ ਤੋਂ ਬਾਅਦ ਮੁੱਖ ਮੰਤਰੀ ਪਦ ਤੋਂ ਆਪਣਾ ਅਸਤੀਫਾ ਦੇਣ ਦਾ ਐਲਾਨ ਕਰਦਿਆਂ ਆਮ ਆਦਮੀ ਪਾਰਟੀ ਪਾਰਟੀ ਦੇ ਮੁੱਖ ਮੁਖੀ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਉਹ ਹੁਣ ਉਦੋਂ ਹੀ ਦੁਬਾਰਾ ਮੁੱਖ ਮੰਤਰੀ ਦੀ ਕੁਰਸੀ ਉੱਤੇ ਬੈਠਣਗੇ, ਜਦੋਂ ਲੋਕ ਮੁੜ ਜਿਤਾ ਕੇ ਉਹਨਾਂ ਨੂੰ ਇਮਾਨਦਾਰੀ ਦਾ ਸਰਟੀਫਿਕੇਟ ਦੇਣਗੇ। ਡੰਡੀ। ਹੁਣ ਉਹਨਾਂ ਦੀ ਥਾਂ ਉੱਤੇ ਪਾਰਟੀ ਵੱਲੋਂ ਦਿੱਲੀ ਦੀ ਵਿੱਤ ਮੰਤਰੀ ਆਤਿਸ਼ੀ ਨੂੰ ਮੁੱਖ ਮੰਤਰੀ ਬਣਾਉਣ ਦਾ ਐਲਾਨ ਕੀਤਾ ਗਿਆ ਹੈ। ਡੰਡੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਹ ਆਉਂਦੇ ਮਹੀਨਿਆਂ ਵਿੱਚ ਡੰਮੀ ਮੁੱਖ ਮੰਤਰੀ ਹੀ ਰਹੇਗੀ। ਡੰਡੀ। ਉਸ ਦੀ ਪਤੰਗ ਦੀ ਡੋਰ ਕੇਜਰੀਵਾਲ ਦੇ ਹੱਥ ਵਿੱਚ ਹੀ ਹੋਵੇਗੀ। ਡੰਡੀ। ਬਿਨਾਂ ਸ਼ੱਕ ਬਾਰਾਂ ਕੁ ਸਾਲ ਪਹਿਲਾਂ ਕੇਜਰੀਵਾਲ ਨੇ ਇਮਾਨਦਾਰੀ ਦੀ ਸਿਆਸਤ ਦੇ ਆਧਾਰ ਉੱਤੇ ਪਾਰਟੀ ਬਣਾਈ ਸੀ, ਪਰ ਇਸ ਇਮਾਨਦਾਰੀ ਦਾ ਪਰਦਾ ਉਸ ਸਮੇਂ ਹਟਣਾ ਸ਼ੁਰੂ ਹੋ ਗਿਆ, ਜਦੋਂ ਉਸ ਦੇ ਸੰਘਰਸ਼ ਦੇ ਨੇੜੇ ਦੇ ਸਾਥੀ ਰਹੇ ਕਈ ਆਗੂ ਇੱਕ-ਇੱਕ ਕਰਕੇ ਉਸ ਨੂੰ ਛੱਡਦੇ ਗਏ। ਡੰਡੀ। ਉਸ ਸਮੇਂ ਕੇਜਰੀਵਾਲ ਉੱਤੇ ਅਨੇਕਾਂ ਇਲਜ਼ਾਮ ਲਗਾਏ ਗਏ ਸਨ। ਡੰਡੀ। ਅੱਜ ਵੀ ਉਹ ਇਹਨਾਂ ਇਲਜ਼ਾਮਾਂ ਉੱਤੇ ਕਾਇਮ ਹਨ। ਡੰਡੀ। ਦਿੱਲੀ ਵਿੱਚ ਸਰਕਾਰ ਬਣਨ ਤੋਂ ਬਾਅਦ ਇਸ ਪਾਰਟੀ ਦੇ ਜਿੰਨੇ ਘੁਟਾਲੇ ਸਾਹਮਣੇ ਆਉਂਦੇ ਗਏ, ਉਹਨਾਂ ਦੀ ਗਿਣਤੀ ਕਰਨੀ ਵੀ ਔਖੀ ਹੋ ਗਈ ਹੈ। ਡੰਡੀ। ਅੱਜ ਵੀ ਕਈ ਵਜ਼ੀਰ ਅਜਿਹੇ ਇਲਜ਼ਾਮਾਂ ਦੇ ਮੱਦੇਨਜ਼ਰ ਕਈ ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਹਨ। ਡੰਡੀ। ਸ਼ਰਾਬ ਘੁਟਾਲਾ ਇਹਨਾਂ ਵਿੱਚੋਂ ਇੱਕ ਹੈ, ਜਿਸ ਦੀ ਵੱਡੇ ਪੱਧਰ ਉੱਤੇ ਚਰਚਾ ਹੋਈ ਹੈ। ਡੰਡੀ। ਇਸ ਦੀਆਂ ਪਰਤਾਂ ਲਗਾਤਾਰ ਖੁੱਲ੍ਹਦੀਆਂ ਰਹੀਆਂ ਹਨ। ਡੰਡੀ। ਇਸ ਦੇ ਹਜ਼ਾਰਾਂ ਵੇਰਵੇ ਸਾਹਮਣੇ ਆ ਚੁੱਕੇ ਹਨ। ਡੰਡੀ। ਇਸੇ ਕਰਕੇ ਇਸ ਪਾਰਟੀ ਦੇ ਇਸ ਘੁਟਾਲੇ ਨਾਲ ਸੰਬੰਧਿਤ ਆਗੂ ਅਤੇ ਵਜ਼ੀਰ ਜੇਲ੍ਹ ਦੀ ਹਵਾ ਖਾਂਦੇ ਰਹੇ ਹਨ ਡੰਡੀ। ਇਸੇ ਹੀ ਕੜੀ ਵਿੱਚ ਕੇਜਰੀਵਾਲ ਦਾ ਨਾਂ ਆਉਂਦਾ ਹੈ ਡੰਡੀ। ਹੁਣ ਕਈ ਮਹੀਨੇ ਉਸ ਦੇ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਸਰਬਉੱਚ ਅਦਾਲਤ ਨੇ ਉਸ ਨੂੰ ਸ਼ਰਤਾਂ ਸਹਿਤ ਜ਼ਮਾਨਤ ਦਿੱਤੀ ਹੈ ਡੰਡੀ। ਇਹ ਸ਼ਰਤਾਂ ਹਨ ਕਿ ਉਹ ਮੁੱਖ ਮੰਤਰੀ ਦੇ ਦਫ਼ਤਰ ਨਹੀਂ ਜਾ ਸਕਣਗੇ ਅਤੇ ਇਸ ਹੈਸੀਅਤ ਵਿੱਚ ਕੋਈ ਜ਼ਰੂਰੀ ਕਾਗਜ਼ਾਤ ਉੱਤੇ ਦਸਤਖ਼ਤ ਵੀ ਨਹੀਂ ਕਰ ਸਕਣਗੇ ਡੰਡੀ। ਇਸ ਮਜਬੂਰੀ ਵੱਸ ਹੀ ਉਹਨਾਂ ਨੂੰ ਅਸਤੀਫੇ ਦਾ ਐਲਾਨ ਕਰਨਾ ਪਿਆ ਡੰਡੀ। ਇਸ ਨੂੰ ਹੀ ਉਹ ਅਤੇ ਉਹਨਾਂ ਦੇ ਸਾਥੀ ਆਪਣੀ ਜਿੱਤ ਬਣਾ ਕੇ ਪੇਸ਼ ਕਰ ਰਹੇ ਹਨ ਡੰਡੀ। ਜਿਵੇਂ ਅਸਤੀਫਾ ਦੇ ਕੇ ਉਹਨਾਂ ਨੇ ਕੋਈ ਬਹੁਤ ਵੱਡਾ ਬਲੀਦਾਨ ਦਿੱਤਾ ਹੋਵੇ ਡੰਡੀ। ਇਸ ਤੋਂ ਵੀ ਅੱਗੇ ਉਹ ਹੁਣ ਲੋਕਾਂ ਤੋਂ ਆਉਂਦੀਆਂ ਚੋਣਾਂ ਵਿੱਚ ਇਮਾਨਦਾਰੀ ਦਾ ਪ੍ਰਮਾਣ ਪੱਤਰ ਮੰਗ ਰਹੇ ਹਨ ਡੰਡੀ। ਕੇਜਰੀਵਾਲ ਦੀ ਹੀ ਦੇਖ-ਰੇਖ ਵਿੱਚ ਪੰਜਾਬ ਦੀ ਸਰਕਾਰ ਚੱਲ ਰਹੀ ਹੈ ਡੰਡੀ। ਇਹ ਕਿੰਨੀ ਕੁ ਇਮਾਨਦਾਰ ਹੈ, ਇਸ ਦਾ ਸਭ ਨੂੰ ਪਤਾ ਲੱਗ ਚੁੱਕਾ ਹੈ ਡੰਡੀ। ਹੁਣ ਤਾਂ ਅਜਿਹਾ ਲੱਗਦਾ ਹੈ ਕਿ ਇਸ ਨੇ ਸਿਰਫ਼ ਇਮਾਨਦਾਰੀ ਦਾ ਚੋਲਾ ਹੀ ਪਾਇਆ ਹੋਇਆ ਹੈ ਡੰਡੀ। ਸੂਬੇ ਵਿੱਚ ਹੇਠਾਂ ਤੋਂ ਉੱਪਰ ਤੱਕ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ ਡੰਡੀ। ਲੋਕਾਂ ਵਿੱਚ ਆਮ ਪ੍ਰਭਾਵ ਇਹ ਬਣ ਚੁੱਕਾ ਹੈ ਕਿ ਭ੍ਰਿਸ਼ਟਾਚਾਰ ਪਹਿਲਾਂ ਨਾਲੋਂ ਵੀ।